ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ। ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਤੇ ਆਓ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਿਸੇ ਨਗਰ ਦੇ ਵਿੱਚ ਦੋ ਮਨੁੱਖ ਰਿਹਾ ਕਰਦੇ ਸੀ। ਕਹਿੰਦੇ ਨਗਰ ਦੇ ਵਿੱਚ ਜਦੋਂ ਰਹਿੰਦੇ ਹੋਏ ਉਹਨਾਂ ਨੂੰ ਰੋਟੀ ਟੁੱਕ ਵੀ ਜੁੜਨਾ ਨਸੀਬ ਨਾ ਹੋਇਆ, ਤਾਂ ਦੋਵਾਂ ਜਾਣਿਆਂ ਨੇ ਤੈਅ ਕੀਤਾ ਕਿ ਆਪਣੇ ਨਗਰ ਦਾ ਰਾਜਾ ਬੜਾ ਜ਼ਿਆਦਾ ਧਰਮੀ ਹੈ, ਆਪਾਂ ਐਵੇਂ ਕਰਦੇ ਹਾਂ, ਉਸ ਰਾਜੇ ਦੇ ਕੋਲ ਚੱਲਦੇ ਹਾਂ ਤੇ ਰਾਜਾ ਆਪਣੀ ਗੱਲ ਸੁਣੇਗਾ ਤੇ ਆਪਣੇ ਦੁੱਖ ਸਮਝ ਕੇ ਇਹਨਾਂ ਨੂੰ ਦੂਰ ਕਰੇਗਾ। ਦੋਨੋਂ ਜਾਣੇ ਇਹ ਫੈਸਲਾ ਕਰਕੇ ਅਗਲੀ ਸਵੇਰ ਆਪਣੇ ਘਰੋਂ ਨਿਕਲਦੇ ਹਨ। ਕਹਿੰਦੇ ਰਸਤੇ 'ਚ ਗੱਲਾਂ ਕਰਦੇ ਹਨ ਕਿ ਰੱਬ ਨੇ ਕਿਵੇਂ ਦਾ ਸਮਾਂ ਲੈ ਆਂਦਾ, ਇੱਕ ਜੋੜੀ ਕੱਪੜੇ ਪਾਏ ਆਪਾਂ ਮਹੀਨੇ ਲੰਘ ਜਾਂਦੇ ਨੇ। ਦੂਜਾ ਕਹਿੰਦਾ ਹੈ ਕਿ ਕੋਈ ਨਾ, ਹੁਣ ਤਾਂ ਆਪਣੇ ਹਾਲਾਤ ਬਦਲ ਜਾਣਗੇ, ਰਾਜੇ ਕੋਲ ਜਾਵਾਂਗੇ, ਰਾਜਾ ਸਭ ਦੇ ਦੁੱਖ ਸੁਣਦਾ ਹੈ ਤੇ ਆਪਣੇ ਵੀ ਦੁੱਖ ਸੁਣੇਗਾ। ਦੋਵੇਂ ਜਾਣੇ ਆਪਸ ਦੇ ਵਿੱਚ ਦੁੱਖ ਸੁੱਖ ਕਰਦੇ ਤੁਰੇ ਜਾ ਰਹੇ ਸਨ। ਇੰਨੇ ਨੂੰ ਅਗਲਾ ਨਗਰ ਆਇਆ। ਕਹਿੰਦੇ ਇੱਕ ਮਨੁੱਖ ਹੋਰ ਉਹਨਾਂ ਦੇ ਨਾਲ ਤੁਰਨ ਲੱਗਾ। ਗੱਲਾਂ ਕਰਦੇ ਆ, ਪੁੱਛਦੇ, ਭਰਾਓ ਕਿੱਥੇ ਚੱਲੇ ਹੋ? ਕਹਿੰਦੇ ਇਸ ਨਗਰ ਦੇ ਰਾਜੇ ਦੇ ਕੋਲ ਚੱਲੇ ਹਾਂ। ਕਹਿੰਦਾ ਅੱਛਾ। ਉਹ ਕਹਿੰਦਾ ਕਿ ਤੁਸੀਂ ਉੱਥੇ ਚੱਲੇ ਹੋ? ਉਹ ਕਹਿੰਦੇ ਕਿ ਅਸੀਂ ਆਪਣੇ ਦੁੱਖੜੇ ਰੋਣ ਚੱਲੇ ਹਾਂ, ਜੇ ਰਾਜੇ ਨੇ ਸੁਣ ਲਏ ਤੇ ਅਸੀਂ ਵੀ ਸੁਖੀ ਹੋ ਜਾਵਾਂਗੇ। ਕਹਿੰਦੇ ਕਿ ਫਿਰ ਤੁਸੀਂ ਹੁਣ ਉੱਥੇ ਜਾ ਕੇ ਰਾਜੇ ਨੂੰ ਦੁੱਖ ਦੱਸੋਗੇ ਤੇ ਉਹ ਸੁਣ ਲਏਗਾ? ਕਹਿੰਦੇ ਹਾਂ, ਉਹ ਸੁਣ ਲਏਗਾ। ਕਹਿੰਦੇ ਤੂੰ ਕਿੱਥੇ ਚੱਲਦਾ? ਕਹਿੰਦਾ ਕਿ ਮੈਂ ਤੁਹਾਡੇ ਨਾਲ ਤੁਰ ਪੈਂਦਾ ਹਾਂ, ਮੇਰੇ ਵੀ ਕੋਈ ਦੁੱਖੜੇ ਨੇ, ਰਾਜਾ ਉਹ ਸੁਣ ਲਏਗਾ। ਕਹਿੰਦੇ ਕਿ ਠੀਕ ਹੈ। ਤੁਰਦੇ ਤੁਰਦੇ ਜਦੋਂ ਪਹੁੰਚਦੇ ਅਗਲੇ ਨਗਰ ਤੇ ਉੱਥੇ ਰਾਤ ਹੋ ਜਾਂਦੀ ਹੈ। ਉਹ ਨਗਰ ਤੋਂ ਬਾਹਰ ਇੱਕ ਮਕਾਨ ਬਣਿਆ ਹੁੰਦਾ ਹੈ। ਕਹਿੰਦੇ ਉਹਦੇ ਵਿੱਚ ਕੋਈ ਨਹੀਂ ਰਹਿੰਦਾ। ਸੋਚਦੇ ਅੱਜ ਰਾਤ ਇੱਥੇ ਹੀ ਠਹਿਰ ਜਾਂਦੇ ਹਾਂ, ਠੰਡ ਬੜੀ ਹੋ ਗਈ ਹੈ, ਸਿਰ ਲੁਕਾਉਣ ਦੇ ਲਈ ਥਾਂ ਮਿਲ ਜਾਵੇਗੀ। ਤਿੰਨੋਂ ਜਾਣੇ ਅੰਦਰ ਬੈਠ ਜਾਂਦੇ ਨੇ, ਕਿਤੋਂ ਲੱਭ ਕੇ ਅੱਗ ਬਾਲ ਕੇ ਤੇ ਆਪਸ ਦੇ ਵਿੱਚ ਗੱਲਾਂ ਕਰਨ ਲੱਗ ਜਾਂਦੇ ਆ। ਕਹਿੰਦੇ ਉਹ ਆਪਸ 'ਚ ਗੱਲਾਂ ਕਰਦਿਆਂ ਦੀ ਆਵਾਜ਼ ਬਾਹਰ ਤੱਕ ਆਉਂਦੀ ਹੁੰਦੀ ਹੈ। ਉਹ ਰਾਜਾ ਜਿਹੜਾ ਉਸ ਨਗਰ ਦਾ ਹੁੰਦਾ, ਉਹ ਅਕਸਰ ਰਾਤ ਨੂੰ ਆਸ-ਪਾਸ ਘੁੰਮਦਾ, ਦੇਖਦਾ ਹੈ ਕਿ ਮੇਰੀ ਪ੍ਰਜਾ ਦੇ ਹਾਲਾਤ ਕਿਵੇਂ ਦੇ ਨੇ। ਰਾਜਾ ਬਾਹਰ ਘੁੰਮਣ ਲਈ ਆਉਂਦਾ। ਜਦੋਂ ਰਾਜਾ ਬਾਹਰ ਘੁੰਮਣ ਲਈ ਆਇਆ ਤਾਂ ਉਹਨੇ ਦੇਖਿਆ ਕਿ ਇੱਥੋਂ ਆਵਾਜ਼ ਆਉਂਦੀ ਹੈ। ਰਾਜਾ ਆਪਣੇ ਇੱਕ ਮੰਤਰੀ ਦੇ ਨਾਲ ਆਇਆ ਤੇ ਉੱਥੇ ਆ ਕੇ ਦੋਨੋਂ ਜਾਣੇ ਬੈਠ ਗਏ। ਹੁਣ ਉਹ ਆਪਸ 'ਚ ਪਹਿਲੇ ਨੂੰ ਪੁੱਛਦਾ, ਭਰਾਵਾ, ਤੈਨੂੰ ਕੀ ਦੁੱਖ ਹੈ? ਤੂੰ ਰਾਜੇ ਦੇ ਕੋਲ ਕਿਉਂ ਚੱਲਿਆ ਹੈ? ਇੱਕ ਜਣਾ ਕਹਿੰਦਾ ਕਿ ਭਰਾਵਾ, ਮੈਂ ਉਸ ਨਗਰ ਦੇ ਵਿੱਚ ਸ਼ਾਹੂਕਾਰ ਸੀ। ਕਹਿੰਦੇ ਕਿ ਮੇਰਾ ਕੰਮ ਵੀ ਬੜਾ ਸੋਹਣਾ ਚੱਲਦਾ ਪਿਆ ਸੀ। ਹੋਇਆ ਕੀ ਕਿ ਮੇਰੇ ਰਿਸ਼ਤੇਦਾਰ ਮਿੱਤਰ ਮੇਰੇ ਨਾਲ ਜਿਹੜਾ ਵਪਾਰ ਤੋਂ ਕੋਈ ਨਾ ਕੋਈ ਸਮਾਨ ਲੈ ਜਾਂਦੇ, ਉਹ ਕੁਝ ਵੀ ਮੈਨੂੰ ਦੇ ਕੇ ਨਾ ਜਾਂਦੇ ਤੇ ਹੌਲੀ ਹੌਲੀ ਜਿਹੜਾ ਮੇਰਾ ਵਪਾਰ ਸੀ, ਹੁਣ ਰਿਸ਼ਤੇਦਾਰ ਸੰਗੀ ਸਾਥੀ ਜ਼ਿਆਦਾ ਸਮਾਨ ਲੈ ਕੇ ਜਾਇਆ ਕਰਦੇ। ਪੈਸਾ ਟਕਾ ਮੈਨੂੰ ਕਿਸੇ ਦਿੱਤਾ ਨਹੀਂ, ਕੁਝ ਪੈਸੇ ਲੈ ਗਏ ਤੇ ਉਹਨਾਂ ਦੀ ਧੋਖਾਧੜੀ ਕਰਕੇ ਮੇਰਾ ਸਾਰਾ ਵਪਾਰ ਜਿਹੜਾ ਹੈ ਉਹ ਡੁੱਬ ਗਿਆ ਹੈ। ਹੁਣ ਮੈਂ ਰਾਜੇ ਕੋਲ ਚੱਲਿਆ ਹਾਂ, ਮੈਨੂੰ ਹਜ਼ਾਰ ਸੋਨੇ ਦੀਆਂ ਮੋਹਰਾਂ ਮਿਲ ਜਾਣ ਤੇ ਉਹਦੇ ਨਾਲ ਮੈਂ ਆਪਣਾ ਵਪਾਰ ਦੁਬਾਰਾ ਸ਼ੁਰੂ ਕਰ ਲਵਾਂ। ਉਹ ਕਹਿੰਦਾ, ਅੱਛਾ, ਤੂੰ ਨਾਲ ਚੱਲੀਂ, ਤੈਨੂੰ ਹਜ਼ਾਰ ਸੋਨੇ ਦੀਆਂ ਮੋਹਰਾਂ ਮਿਲ ਜਾਣਗੀਆਂ। ਕਹਿੰਦੇ ਕਿ ਹਾਂ, ਮੈਂ ਸੁਣਿਆ ਕਿ ਰਾਜਾ ਬੜਾ ਜ਼ਿਆਦਾ ਗੁਣੀ ਤੇ ਗਿਆਨਵਾਨ ਹੈ, ਹਰ ਇੱਕ ਦਾ ਦੁੱਖ ਸੁਣਦਾ ਹੈ ਤੇ ਮੇਰਾ ਜਿਹੜਾ ਦੁੱਖ ਹੈ ਉਹ ਰਾਜਾ ਸੁਣ ਕੇ ਆਪੇ ਮੈਨੂੰ ਹਜ਼ਾਰ ਸੋਨੇ ਦੀਆਂ ਮੋਹਰਾਂ ਦੇ ਦੇਵੇਗਾ। ਉਹ ਕਹਿੰਦੇ ਕਿ ਹਜ਼ਾਰ ਸੋਨੇ ਦੀਆਂ ਮੋਹਰਾਂ ਨਾਲ ਤੂੰ ਵਪਾਰ ਖੜ੍ਹਾ ਕਰ ਲਏਗਾ? ਕਹਿੰਦੇ ਕਿ ਹਾਂ। ਕਹਿੰਦੇ ਕਿ ਵਪਾਰ ਕਰਨ ਦਾ ਮੇਰੇ ਕੋਲ ਹੁਨਰ ਗੁਣ ਹੈ, ਬਸ ਹੁਣ ਜੋ ਪਹਿਲਾਂ ਜੋ ਗਲਤੀਆਂ ਕੀਤੀਆਂ ਨੇ ਉਹ ਨਹੀਂ ਕਰਨੀਆਂ। ਕਹਿੰਦੇ ਕਿ ਠੀਕ ਹੈ। ਦੂਜੇ ਨੂੰ ਪੁੱਛਦੇ, ਤੂੰ ਦੱਸ। ਉਹ ਕਹਿੰਦਾ ਕਿ ਮੇਰਾ ਜਿਹੜਾ ਪਿਤਾ ਸੀ ਉਹ ਪਿੰਡ 'ਚ ਲੱਕੜਹਾਰਾ ਸੀ, ਲੱਕੜਾਂ ਦਾ ਕੰਮ ਕਰਿਆ ਕਰਦਾ ਸੀ। ਕਹਿੰਦੇ ਤਰ੍ਹਾਂ ਤਰ੍ਹਾਂ ਦੇ ਸਮਾਨ ਬਣਾਇਆ ਕਰਦੇ ਸਨ। ਮੈਂ ਵੀ ਉਹਨਾਂ ਦੇ ਨਾਲ ਸਿੱਖ ਕੇ ਤੇ ਕੰਮ ਕਰਨ ਲੱਗਾ। ਕਹਿੰਦੇ ਕਿ ਪਹਿਲਾਂ ਸਾਡੇ ਘਰ ਗਰੀਬੀ ਹੋਈ ਸੀ, ਫਿਰ ਮੇਰੇ ਪਿਤਾ ਜੀ ਨੇ ਮੇਰਾ ਵਿਆਹ ਕਰ ਦਿੱਤਾ। ਕਹਿੰਦੇ ਕਿ ਮੇਰੀ ਪਤਨੀ ਦੇ ਘਰ ਪੈਰ ਰੱਖਣ ਨਾਲ ਹੀ ਕਹਿੰਦੇ ਸਾਡੇ ਘਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਣ ਲੱਗੀ। ਕਹਿੰਦੇ ਐਵੇਂ ਕਹਿ ਲਓ ਕਿ ਜਿਵੇਂ ਸਾਡੇ ਦਿਨ ਬਦਲ ਗਏ। ਕਹਿੰਦੇ ਕਿ ਸਾਡੇ ਘਰ ਸੁੱਖ ਸਹੂਲਤਾਂ ਆ ਗਈਆਂ। ਕਹਿੰਦੇ ਕਿ ਇਸ ਤੋਂ ਬਾਅਦ ਕੁਝ ਸਮਾਂ ਲੰਘਿਆ ਤੇ ਕਹਿੰਦੇ ਮੇਰੀ ਪਤਨੀ ਬਿਮਾਰ ਹੋ ਕੇ ਮੰਜੇ ਤੇ ਪੈ ਗਈ। ਜਿਵੇਂ ਬਿਮਾਰ ਹੋ ਕੇ ਮੰਜੇ ਤੇ ਪਈ ਤੇ ਕਹਿੰਦੇ ਕਿ ਉਸ ਤੋਂ ਬਾਅਦ ਉਹਦੀ ਕੁਝ ਸਮੇਂ ਬਾਅਦ ਉਹ ਅਕਾਲ ਚਲਾਣਾ ਕਰ ਗਈ। ਜਿਵੇਂ ਅਕਾਲ ਚਲਾਣਾ ਕੀਤੀ ਤੇ ਸਾਡੇ ਘਰ ਦੀ ਬਰਕਤ ਜਿਵੇਂ ਮੂੰਹ ਮੋੜ ਲਿਆ ਹੋਵੇ। ਕਹਿੰਦੇ ਕਿ ਹੌਲੀ ਹੌਲੀ ਸਾਡੇ ਘਰ ਉਵੇਂ ਗਰੀਬੀ ਆ ਗਈ। ਪਿਤਾ ਜੀ ਅਕਾਲ ਚਲਾਣਾ ਕਰ ਗਏ ਤੇ ਫਿਰ ਮੇਰਾ ਵੀ ਹੁਣ ਕੰਮ ਜਿਹੜਾ ਹੈ ਮਨ ਨਹੀਂ ਲੱਗਦਾ। ਮੈਂ ਰਾਜੇ ਦੇ ਕੋਲ ਚੱਲਿਆ ਹਾਂ, ਮੈਂ ਚਾਹੁੰਦਾ ਹਾਂ ਕਿ ਕੋਈ ਗੁਣਾਂ ਨਾਲ ਭਰੀ ਕੋਈ ਐਸੀ ਦਾਸੀ ਹੋਵੇ, ਉਸ ਦੇ ਨਾਲ ਮੇਰਾ ਵਿਆਹ ਕਰ ਦੇਵੇ। ਉਹਨੇ ਕਿਹਾ ਕਿ ਠੀਕ ਹੈ। ਤੀਜੇ ਨੂੰ ਪੁੱਛਦਾ, ਤੂੰ ਦੱਸ, ਰਾਜੇ ਤੋਂ ਕੀ ਮੰਗਣ ਚੱਲਿਆ ਹੈ? ਉਹ ਕਹਿੰਦਾ ਕਿ ਮੈਂ ਰਾਜੇ ਤੋਂ ਨਹੀਂ ਮੰਗਣਾ, ਮੈਂ ਤਾਂ ਉਸ ਪਰਮਾਤਮਾ ਤੋਂ ਮੰਗਣਾ ਹੈ ਜਿਸ ਨੂੰ ਪਰਮਾਤਮਾ ਜਿਹੜਾ ਇਹਨਾਂ ਰਾਜਿਆਂ ਨੂੰ ਵੀ ਦਿੰਦਾ ਹੈ, ਉਸ ਪਰਮਾਤਮਾ ਤੋਂ ਝੋਲੀ ਅੱਡ ਕੇ ਮੰਗਾਂਗਾ ਤਾਂ ਉਹ ਸਾਰੇ ਸੁੱਖ ਦਿੰਦਾ ਹੈ। ਮੈਂ ਇਹਨਾਂ ਰਾਜਿਆਂ ਤੋਂ ਨਹੀਂ, ਮੈਂ ਸਿਰਫ ਉਸ ਅਕਾਲ ਪੁਰਖ ਪਰਮਾਤਮਾ ਤੋਂ ਮੰਗਦਾ ਹਾਂ। ਉਹ ਕਹਿੰਦੇ ਕਿ ਫਿਰ ਤੇਰੇ ਮਨ ਦੀ ਕੋਈ ਇੱਛਾ ਹੋਣੀ ਹੈ, ਤੂੰ ਦੱਸ। ਉਹ ਕਹਿੰਦਾ ਕਿ ਭਰਾਵੋ, ਜੇ ਤੁਸੀਂ ਇੱਛਾ ਸੁਣਨੀ ਹੈ, ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਮੇਰੀ ਇੱਛਾ ਮੈਂ ਦੱਸਾਂਗਾ ਤੇ ਤੁਸੀਂ ਪੂਰੀ ਕਰ ਦਿਓਗੇ। ਫਿਰ ਬਸ ਇੰਨੀ ਇੱਛਾ ਹੈ, ਉਹ ਅਕਾਲ ਪੁਰਖ ਪਰਮਾਤਮਾ ਅੱਗੇ ਤੁਸੀਂ ਅਰਦਾਸ ਕਰੋ, ਮੇਰੇ ਜਿਹੜੇ ਦੁੱਖ ਨੇ ਉਹ ਘੱਟ ਹੋ ਜਾਣ। ਇੰਨਾ ਕਹਿ ਕੇ ਸਾਰੇ ਜਾਣੇ ਉੱਥੇ ਲੰਮੇ ਪੈ ਗਏ। ਹੁਣ ਰਾਜਾ ਤੇ ਉਹਦਾ ਮੰਤਰੀ ਉੱਥੇ ਆ ਜਾਂਦੇ ਨੇ ਤੇ ਸਵੇਰੇ ਦਰਬਾਰ ਲੱਗਾ। ਰਾਜੇ ਨੇ ਆਪਣੇ ਮੰਤਰੀ ਨੂੰ ਕਿਹਾ ਕਿ ਉਹਨਾਂ ਤਿੰਨਾਂ ਨੂੰ ਬੁਲਾ ਕੇ ਲੈ ਕੇ ਆਓ ਮੇਰੇ ਕੋਲ। ਕਹਿੰਦੇ ਕਿ ਹੁਣ ਉਹਨਾਂ ਤਿੰਨਾਂ ਨੂੰ ਬੁਲਾ ਕੇ ਲਿਆਂਦਾ ਗਿਆ ਤੇ ਹੁਣ ਤਿੰਨੋਂ ਜਾਣੇ ਡਰਨ ਲੱਗੇ ਇੱਕੋ ਦਮ ਕਿ ਸਾਨੂੰ ਸਿਪਾਹੀਆਂ ਨੇ ਕਿਉਂ ਫੜ ਕੇ ਇੱਥੇ ਲੈ ਆਂਦਾ। ਕਹਿੰਦੇ ਜਦੋਂ ਰਾਜੇ ਦੇ ਕੋਲ ਲੈ ਕੇ ਗਏ ਤੇ ਉਸ ਰਾਤ ਦੇਖ ਕੇ ਹੈਰਾਨ ਹੋ ਗਏ, ਰਾਤ ਵਾਲਾ ਮਨੁੱਖ ਤੇ ਇਸ ਨਗਰ ਦਾ ਰਾਜਾ। ਰਾਜੇ ਨੇ ਫਿਰ ਤਿੰਨਾਂ ਨੂੰ ਪੁੱਛਿਆ, ਆਪਣੀ ਇੱਛਾ ਦੱਸੋ। ਭਰੇ ਦਰਬਾਰ 'ਚ ਪਹਿਲੇ ਮਨੁੱਖ ਨੇ ਕਿਹਾ, ਰਾਜਾ ਮੈਂ ਤੁਹਾਨੂੰ ਦੱਸਿਆ ਮੇਰੇ ਹਾਲਾਤ ਜਿਹੜੇ ਨੇ ਉਹ ਬੜੇ ਮਾੜੇ ਨੇ। ਪਹਿਲਾਂ ਮੈਂ ਸ਼ਾਹੂਕਾਰ ਸੀ, ਸਾਰਾ ਵਪਾਰ ਮੇਰੇ ਤੋਂ ਲੁੱਟਿਆ ਗਿਆ ਮੇਰੇ ਰਿਸ਼ਤੇਦਾਰਾਂ ਕਰਕੇ, ਤੇ ਹੁਣ ਮੈਂ ਚਾਹੁੰਦਾ ਹਾਂ ਮੇਰੇ ਕੋਲ ਇੰਨੀ ਧਨ ਰਾਸ਼ੀ ਹੋਵੇ ਜਿਸ ਦੇ ਨਾਲ ਮੈਂ ਆਪਣਾ ਕਾਰੋਬਾਰ ਜਿਹੜਾ ਉਹ ਚਲਾ ਸਕਾਂ। ਰਾਜੇ ਨੇ ਆਪਣੇ ਇੱਕ ਮੰਤਰੀ ਨੂੰ ਆਵਾਜ਼ ਲਗਾਈ ਤੇ ਕਿਹਾ, ਇਹਨੂੰ ਵੀਹ ਹਜ਼ਾਰ ਸੋਨੇ ਦੀਆਂ ਮੋਹਰਾਂ ਜਿਹੜੀਆਂ ਹੁਣੇ ਦਿੱਤੀਆਂ ਜਾਣ। ਰਾਜੇ ਦੇ ਕਹਿਣ ਦੇ ਅਨੁਸਾਰ ਵੀਹ ਹਜ਼ਾਰ ਸੋਨੇ ਦੀਆਂ ਮੋਹਰਾਂ ਆ ਗਈਆਂ। ਉਹਨੇ ਦੋਵਾਂ ਹੱਥਾਂ 'ਚ ਇੱਕ ਇੱਕ ਮੋਹਰ ਫੜੀ ਤੇ ਪਿੱਛੇ ਜਾ ਕੇ ਖੜ੍ਹਾ ਹੋ ਗਿਆ। ਰਾਜੇ ਨੇ ਦੂਜੇ ਨੂੰ ਪੁੱਛਿਆ ਕਿ ਤੂੰ ਦੱਸ। ਉਹ ਕਹਿੰਦਾ ਕਿ ਅਸੀਂ ਲੱਕੜਹਾਰੇ ਹਾਂ, ਘਰ ਸਾਡੇ ਗਰੀਬੀ ਹੈ ਤੇ ਮੇਰੇ ਪਿਤਾ ਜੀ ਵੀ ਮੇਰਾ ਵਿਆਹ ਕਰ ਦਿੱਤਾ। ਜਿਵੇਂ ਮੇਰੀ ਪਤਨੀ ਦਾ ਘਰ ਆਗਮਨ ਹੋਇਆ, ਸਾਡੇ ਘਰ ਲਹਿਰਾਂ ਬਹਿਰਾਂ ਹੋ ਗਈਆਂ, ਸਾਡੇ ਘਰ ਸੁੱਖ ਸਮਰਿੱਧੀ ਆ ਗਈ। ਪਰ ਇੱਕ ਸਾਲ ਬਾਅਦ ਮੇਰੀ ਪਤਨੀ ਅਚਾਨਕ ਹੀ ਬਿਮਾਰ ਹੋਣ ਕਾਰਨ ਮੰਜੇ 'ਤੇ ਪੈ ਗਈ, ਜਿਸ ਕਰਕੇ ਉਹ ਜਦੋਂ ਚੱਲ ਵਸੀ ਤਾਂ ਸਾਡੇ ਘਰ ਮੇਰੇ ਪਿਤਾ ਜੀ ਵੀ ਚੱਲ ਵਸੇ ਤੇ ਉਵੇਂ ਹੀ ਗਰੀਬੀ ਆ ਗਈ। ਮੈਂ ਚਾਹੁੰਦਾ ਤੁਸੀਂ ਮੈਨੂੰ ਕੋਈ ਤੁਹਾਡੇ ਇੱਥੇ ਐਸੇ ਗੁਣਾਂ ਵਾਲੀ ਭਰੀ ਹੋਈ ਦਾਸੀ ਹੋਵੇ, ਉਹਦੇ ਨਾਲ ਮੇਰਾ ਵਿਆਹ ਕਰ ਦਿਓ। ਰਾਜੇ ਦੀ ਹੁਣ ਇੱਕ ਦਾਸੀ ਸੀ, ਉਹ ਹਰ ਕਲਾ 'ਚ ਨਿਪੁੰਨ ਸੀ, ਉਹਨੂੰ ਰਾਜਾ ਬਰਕਤ ਦੀ ਦੇਵੀ ਕਹਿੰਦਾ ਸੀ। ਰਾਜੇ ਨੇ ਉਹਨੂੰ ਬੁਲਾਇਆ ਤੇ ਕਿਹਾ, ਜੇ ਤੇਰੀ ਸਹਿਮਤੀ ਹੋਵੇ ਤੂੰ ਇਸ ਦੇ ਨਾਲ ਵਿਆਹ ਕਰਨਾ ਚਾਹੁੰਦੀ ਹੈ। ਉਹਨੇ ਹਾਮੀ ਭਰ ਦਿੱਤੀ। ਰਾਜੇ ਨੇ ਉਹ ਦਾਸੀ ਉਹਨੂੰ ਦੇਖ ਕੇ ਉਹ ਫਿਰ ਮਨੁੱਖ ਪਿੱਛੇ ਖੜ੍ਹਾ ਹੋ ਗਿਆ। ਰਾਜੇ ਨੇ ਹੁਣ ਤੀਜੇ ਨੂੰ ਬੁਲਾਇਆ ਤੇ ਕਹਿੰਦਾ, ਤੂੰ ਦੱਸ ਤੇਰੀ ਇੱਛਾ ਕੀ ਹੈ? ਉਹ ਕਹਿੰਦਾ ਕਿ ਰਾਜਾ ਤੂੰ ਤੇ ਜਾਣਦਾ ਹੈ, ਮੈਂ ਤਾਂ ਰਾਤ ਵੀ ਕਿਹਾ ਸੀ ਕਿ ਮੇਰੀ ਕੋਈ ਇੱਛਾ ਨਹੀਂ ਹੈ। ਜੇ ਤੂੰ ਇੱਛਾ ਸੁਣਨਾ ਚਾਹੁੰਦਾ ਹੈ। ਉਹ ਕਹਿੰਦਾ, ਹਾਂ ਦੱਸ, ਤੂੰ ਆਪਣਾ ਰਾਜ ਭਾਗ ਮੈਨੂੰ ਦੇ ਸਕਦਾ? ਰਾਜੇ ਨੇ ਝੱਟ ਨਾਲ ਹਾਮੀ ਭਰੀ, ਨਹੀਂ, ਮੈਂ ਰਾਜ ਪਾਟ ਨਹੀਂ ਦੇ ਸਕਦਾ, ਪਰ ਜੇ ਹੋਰ ਕੋਈ ਤੇਰੀ ਇੱਛਾ ਹੈ ਤੂੰ ਉਹ ਦੱਸ, ਉਹ ਮੈਂ ਤੇਰੀ ਜ਼ਰੂਰ ਪੂਰੀ ਕਰਾਂਗਾ। ਉਹਨੇ ਕਿਹਾ ਕਿ ਫਿਰ ਜੇ ਤੂੰ ਮੇਰੀ ਇੱਛਾ ਪੂਰੀ ਹੀ ਨਹੀਂ ਕਰ ਸਕਦਾ ਤੇ ਤੂੰ ਮੇਰਾ ਸਮਾਂ ਵਿਅਰਥ ਕਰਨ ਲਈ ਤੂੰ ਮੈਨੂੰ ਇੱਥੇ ਕਿਉਂ ਬੁਲਾਇਆ? ਰਾਜਾ, ਮੈਂ ਇਹ ਚਾਹੁੰਦਾ ਹਾਂ ਕਿ ਜੇ ਉਸ ਤੋਂ ਮੰਗਣਾ ਚਾਹੁੰਦਾ ਹਾਂ ਜਿਹਨੇ ਤੈਨੂੰ ਰਾਜਪਾਟ ਦਿੱਤਾ, ਜੋ ਰਾਜਿਆਂ ਦਾ ਰਾਜਾ ਬਾਦਸ਼ਾਹ ਹੈ, ਜੋ ਧਰਤੀ 'ਤੇ ਬੈਠਿਆਂ ਨੂੰ ਆਕਾਸ਼ ਤੱਕ ਪਹੁੰਚਾ ਸਕਦਾ ਹੈ।
ਮੈਂ ਉਸ ਤੋਂ ਮੰਗਦਾ ਹਾਂ। ਰਾਜੇ ਨੇ ਕਿਹਾ, ਫਿਰ ਕੋਈ ਨਹੀਂ, ਮਨ ਦੀ ਦਿਲ ਦੀ ਇੱਛਾ ਹੋਵੇ ਤਾਂ ਦੱਸ, ਉਹ ਮੈਂ ਪੂਰੀ ਕਰ ਦੇਵਾਂਗਾ। ਉਹਨੇ ਕਿਹਾ, ਨਹੀਂ ਰਾਜਾ, ਮੈਂ ਕੁਝ ਨਹੀਂ ਮੰਗਣਾ। ਰਾਜੇ ਨੇ ਬੜੀ ਵਾਰ ਪੁੱਛਿਆ, ਪਰ ਹਰ ਵਾਰ ਉਹਨੇ ਅੱਗੋਂ ਇਹ ਕਿਹਾ, ਉਹ ਅਕਾਲ ਪੁਰਖ ਪਰਮਾਤਮਾ ਆਪੇ ਮੇਰੀ ਝੋਲੀ ਭਰਨਗੇ। ਜੇ ਉਹਨਾਂ ਮੇਰੇ ਨਸੀਬ 'ਚ ਮੈਨੂੰ ਦੇਣਾ ਲਿਖਿਆ ਤਾਂ ਘਰ ਵਾਲੀ ਦੇਣੀ ਲਿਖੀ, ਪੈਸੇ ਦੇਣੇ ਲਿਖੇ, ਉਹ ਆਪੇ ਦੇਣਗੇ। ਕਹਿੰਦੇ ਇੰਨਾ ਕਹਿ ਕੇ ਆਗਿਆ ਲੈ ਕੇ ਤਿੰਨੋਂ ਜਾਣੇ ਚਲੇ ਗਏ। ਹੁਣ ਨਗਰ ਤੋਂ ਹੌਲੀ ਹੌਲੀ ਬਾਹਰ ਤੁਰੀ ਜਾਂਦੇ ਨੇ ਤੇ ਹੁਣ ਜਿਹਦੇ ਕੋਲ ਸੋਨੇ ਦੀਆਂ ਮੋਹਰਾਂ ਸਨ, ਜਿਹੜਾ ਪਤਨੀ ਲੈ ਕੇ ਜਾਂਦਾ ਸੀ, ਕਹਿੰਦੇ ਭਰਾਵਾ ਤੂੰ ਕਿੱਡਾ ਮੂਰਖ ਹੈ, ਰਾਜੇ ਨੇ ਤੈਨੂੰ ਮੌਕਾ ਦਿੱਤਾ ਤੇ ਤੂੰ ਫਿਰ ਉੱਥੇ ਜਿਹੜਾ ਆਹ ਮੂਰਖਾਂ ਵਾਲੀਆਂ ਗੱਲਾਂ ਕਰਕੇ ਤੇ ਆ ਗਿਆ। ਤੈਨੂੰ ਚਾਹੀਦਾ ਸੀ ਰਾਜੇ ਤੋਂ ਕੁਝ ਮੰਗ ਲੈਂਦਾ ਤੇ ਰਾਜਾ ਤੈਨੂੰ ਦਿੰਦਾ, ਜ਼ਿੰਦਗੀ ਸੌਖੀ ਲੰਘ ਜਾਣੀ ਸੀ। ਐਵੇਂ ਸਿਆਣੀਆਂ ਗੱਲਾਂ ਕੀਤੀਆਂ ਜ਼ਿੰਦਗੀ ਨਹੀਂ ਲੰਘਦੀ ਹੁੰਦੀ। ਤੂੰ ਤੇ ਮੂਰਖ ਹੈ, ਪਹਿਲਾਂ ਅੱਧਾ ਲੱਗਦਾ ਸੀ ਪਰ ਅੱਜ ਤੂੰ ਸਾਰਾ ਮੂਰਖ ਹੈ। ਉਹਨੇ ਕਿਹਾ, ਭਰਾਓ ਕੋਈ ਨਾ, ਉਹ ਪਰਮਾਤਮਾ ਜਦੋਂ ਦੇਵੇਗਾ ਦੇਖੀ ਜਾਊਗੀ, ਮੈਂ ਕਿਸੇ ਅੱਗੇ ਹੱਥ ਨਹੀਂ ਅੱਡਣਾ ਚਾਹੁੰਦਾ। ਜਦੋਂ ਪਰਮਾਤਮਾ ਅੱਗੇ ਅਰਦਾਸ ਕਰੀਏ, ਪਰਮਾਤਮਾ ਆਪੇ ਹੀ ਸਾਰੀਆਂ ਚੀਜ਼ਾਂ ਦੇ ਨਾਲ ਨਿਵਾਸ ਦਿੰਦੇ ਹਨ। ਜਿਹਨੂੰ ਆਪਣੇ ਪਰਮਾਤਮਾ 'ਤੇ ਵਿਸ਼ਵਾਸ ਸੀ, ਉਹ ਉਹ ਕਦੇ ਖਾਲੀ ਹੱਥ ਨਹੀਂ ਰਹਿੰਦਾ। ਇੰਨਾ ਕਹਿ ਕੇ ਉਹ ਤੁਰੀ ਜਾਂਦੇ। ਹੁਣ ਭਰੇ ਦਰਬਾਰ 'ਚ ਉਹਨੇ ਰਾਜੇ ਦੇ ਸਾਹਮਣੇ ਬਾਰ-ਬਾਰ ਰਾਜੇ ਨੂੰ ਪੁੱਛਿਆ ਤੇ ਉਹਨੇ ਮਨਾ ਕਰ ਦਿੱਤਾ। ਰਾਜੇ ਨੂੰ ਗੱਲ ਬੜੀ ਜ਼ਿਆਦਾ ਬੁਰੀ ਲੱਗੀ ਤੇ ਉਹਦੇ ਮੁਖ ਤੋਂ ਪਤਾ ਲੱਗਦਾ ਪਿਆ ਸੀ ਉਹਨੂੰ ਗੱਲ ਬੁਰੀ ਲੱਗੀ। ਇੱਕ ਮੰਤਰੀ ਨੂੰ ਬੁਲਾ ਕੇ ਕਹਿੰਦਾ, ਇਸ ਮਨੁੱਖ ਨੂੰ ਮੈਂ ਬਾਰ-ਬਾਰ ਕਿਹਾ ਤੇ ਇਹਨੇ ਮਨਾ ਕਰ ਦਿੱਤਾ, ਇਹਨੇ ਮੇਰਾ ਅਪਮਾਨ ਕੀਤਾ ਹੈ। ਹੁਣ ਉਹ ਮੰਤਰੀ ਬੜਾ ਚਾਪਲੂਸ ਸੀ। ਉਹ ਕਹਿਣ ਲੱਗਾ, ਰਾਜਾ ਤੇਰਾ ਅਪਮਾਨ ਹੋਇਆ ਤੇ ਰਾਜੇ ਦੇ ਅਪਮਾਨ ਦਾ ਤੇ ਸਿਰਫ ਇੱਕੋ ਹੀ ਮਨ ਹੁੰਦਾ, ਉਹਦੇ ਪ੍ਰਾਣ ਹਾਰੇ ਜਾਣ। ਹੁਣ ਰਾਜਾ ਪਹਿਲਾਂ ਹੀ ਬੜਾ ਤਪਿਆ ਪਿਆ ਸੀ, ਹੁਣ ਉਹਨੇ ਚਾਪਲੂਸੀ ਵਾਲੀਆਂ ਗੱਲਾਂ ਕਰਕੇ ਰਾਜੇ ਨੂੰ ਹੋਰ ਚੁੱਕਣਾ ਦਿੱਤੀ। ਰਾਜੇ ਨੇ ਇੱਕ ਜਲਾਦ ਨੂੰ ਬੁਲਾਇਆ ਤੇ ਰਾਜੇ ਨੇ ਕਿਹਾ, ਹੁਣੇ ਹੀ ਨਗਰ ਤੋਂ ਬਾਹਰ ਤਿੰਨ ਜਾਣੇ ਨਿਕਲੇ ਹੋਣਗੇ, ਇੱਕ ਦੇ ਕੋਲ ਸੋਨੇ ਦੀਆਂ ਮੋਹਰਾਂ ਹੋਣਗੀਆਂ, ਇੱਕ ਦੇ ਨਾਲ ਇੱਕ ਇੱਕ ਜਿਹੜੀ ਉਹਦੀ ਪਤਨੀ ਹੋਵੇਗੀ, ਇਹ ਖਾਲੀ ਹੱਥ ਜਿਹੜਾ ਜਾਂਦਿਆ ਹੋਵੇਗਾ ਉਹਦਾ ਸਿਰ ਮੇਰੇ ਕੋਲ ਲੈ ਕੇ ਆਓ। ਕਹਿੰਦੇ ਹੁਣ ਉਹ ਘੋੜੇ ਤੇ ਜਿਹੜਾ ਜਲਾਦ ਟਪਕ ਟਪਕ ਕਰਦਾ ਚਲਾ ਗਿਆ। ਕਹਿੰਦੇ ਜਦੋਂ ਉੱਥੇ ਪਹੁੰਚਿਆ ਤੇ ਹੁਣ ਜਿਹਨੇ ਦੋਵੇਂ ਹੱਥਾਂ 'ਚ ਸੋਨੇ ਦੀਆਂ ਮੋਹਰਾਂ ਦੀਆਂ ਬੋਰੀਆਂ ਫੜੀਆਂ ਸਨ, ਕਹਿੰਦੇ ਉਹ ਉਹਦੇ ਹੱਥ ਥੱਕ ਗਏ ਤੇ ਹੁਣ ਉਹ ਨੇਕ ਬੰਦੇ ਨੂੰ ਕਹਿੰਦਾ, ਭਰਾਵਾ ਇਹ ਥੋੜ੍ਹੇ ਸਮੇਂ ਲਈ ਤੂੰ ਫੜ ਲਏਗਾ। ਉਹ ਕਹਿੰਦਾ ਠੀਕ ਹੈ। ਹੁਣ ਉਹ ਹੱਥ 'ਚੋਂ ਉਹ ਮੋਹਰਾਂ ਫੜ ਕੇ ਤੇ ਤੁਰੀ ਜਾਂਦਾ। ਉਹ ਜਿਹੜਾ ਅੱਗੇ ਜਾਂਦਾ ਸੀ ਉਹ ਆਪਣੀ ਪਤਨੀ ਨਾਲ ਤੁਰੀ ਜਾਂਦਾ ਸੀ। ਹੁਣ ਇਹਦੇ ਹੱਥ 'ਚ ਜਿਹੜੀ ਉਹ ਸੋਨੇ ਦੀਆਂ ਮੋਹਰਾਂ ਹਟ ਗਈਆਂ ਸਨ, ਇਹ ਥੋੜ੍ਹਾ ਆਰਾਮ ਨਾਲ ਚੱਲਦਾ ਪਿਆ ਸੀ। ਜਲਾਦ ਆਇਆ, ਉਹਦਾ ਧੜ ਨਾਲੋਂ ਸਿਰ ਅਲੱਗ ਕਰਕੇ ਸਿਰ ਲੈ ਕੇ ਤੇ ਚਲਾ ਗਿਆ। ਹੁਣ ਇਹ ਸਾਰੇ ਜਾਣੇ ਉੱਥੇ ਖੜ੍ਹੇ ਸਹਿਮੇ ਪਏ ਸਨ।
ਸਹਿਮ ਕੇ ਹੁਣ ਦੇਖਦੇ ਪਏ ਸਨ ਕਿ ਇਹ ਵਾਪਰਿਆ ਕੀ। ਹੁਣ ਰਾਜੇ ਨੇ ਉਹਨੂੰ ਸੋਨੇ ਦੀਆਂ ਮੋਹਰਾਂ ਦਿੱਤੀਆਂ ਤੇ ਹੁਣ ਇਹਦਾ ਕੋਈ ਸਿਰ ਧੜ ਤੋਂ ਅਲੱਗ ਕਰਕੇ ਤੇ ਲੈ ਗਿਆ। ਹੁਣ ਉਹਨਾਂ ਪਿੱਛੇ ਮੁੜ ਕੇ ਨਾ ਵੇਖਿਆ ਤੇ ਅੱਗੇ ਤੁਰਦੇ ਗਏ। ਹੁਣ ਤੁਰਦੇ ਤੁਰਦੇ ਉਹਦੇ ਮਨ 'ਚ ਜਿਹੜਾ ਉਹਦੇ ਨਗਰ ਵਾਲਾ ਸੀ, ਜੋ ਪਤਨੀ ਲੈ ਕੇ ਜਾਣ ਦਿਆ ਸੀ, ਮਨ 'ਚ ਲਾਲਚ ਆ ਜਾਂਦਾ। ਕਹਿੰਦਾ, ਦੇਖ ਭਰਾਵਾ, ਇਹ ਮੇਰੇ ਨਗਰ ਦਾ ਹੈ, ਇਹਦੇ ਪੈਸੇ ਜਿਹੜੇ ਨੇ ਇਹ ਮੇਰੇ ਬਣਦੇ ਨੇ। ਉਹ ਕਹਿੰਦਾ ਕਿ ਕੋਈ ਨਾ, ਜੇ ਤੇਰੇ ਨਗਰ ਦਾ ਤੇ ਤੇਰੇ ਪੈਸੇ ਬਣਦੇ ਨੇ ਤਾਂ ਤੂੰ ਲੈ ਲਾ। ਉਹਨੇ ਮੋਹਰਾਂ ਉਹਨੂੰ ਦੇ ਦਿੱਤੀਆਂ ਤੇ ਹੁਣ ਉਹਦੀ ਪਤਨੀ ਅੱਗੇ ਤੁਰਨ ਲੱਗੀ ਤੇ ਉਹ ਮੋਹਰਾਂ ਦਾ ਥੈਲਾ ਫੜ ਕੇ ਉਹ ਤੁਰਨ ਲੱਗਾ। ਨੇਕ ਮਨੁੱਖ ਪਿੱਛੇ ਤੁਰਨ ਲੱਗਾ ਤੇ ਰਾਜੇ ਦੇ ਕੋਲ ਜਦੋਂ ਸਿਰ ਲੈ ਕੇ ਗਏ ਤਾਂ ਰਾਜਾ ਕਹਿੰਦਾ ਕਿ ਤੂੰ ਇਹ ਕੀ ਕੀਤਾ? ਇਹਨੇ ਤਾਂ ਆਪਣੀ ਇੱਛਾ ਜ਼ਾਹਰ ਕੀਤੀ ਸੀ ਤੇ ਸਾਰਾ ਕੁਝ ਆਪਣੀ ਇੱਛਾ ਦੇ ਅਨੁਸਾਰ ਲਿਆ ਤੇ ਤੂੰ ਵਿਚਾਰੇ ਦਾ ਸਿਰ ਲੈ ਕੇ ਆ ਗਿਆ। ਤੂੰ ਬਹੁਤ ਗਲਤ ਕੀਤਾ, ਤੂੰ ਇੱਥੋਂ ਚਲਾ ਜਾ, ਤੇਰਾ ਹੀ ਮੈਂ ਸਿਰ ਅਲੱਗ ਕਰ ਦੇਵਾਂਗਾ। ਰਾਜੇ ਨੂੰ ਹੁਣ ਸਮਝਦਿਆਂ ਦੇਰ ਨਾ ਲੱਗੀ ਤੇ ਹੁਣ ਉਹ ਚੁੱਕਦਾ ਭਾਰ ਥੱਕ ਗਿਆ ਤੇ ਹੁਣ ਇਸ ਕਰਕੇ ਸੋਨੇ ਦੀਆਂ ਮੋਹਰਾਂ ਦੀ ਪੋਟਲੀ ਦੂਜੇ ਮਨੁੱਖ ਨੂੰ ਫੜਾਈ। ਉਸ ਨੇਕ ਮਨੁੱਖ ਨੂੰ ਹੁਣ ਪੋਟਲੀ ਉਹਦੇ ਕੋਲ ਹੋਣੀ ਆ। ਹੁਣ ਉਹਨੇ ਕਿਹਾ ਕਿ ਇੱਕ ਗੱਲ ਦੇਖ, ਦੂਜੇ ਜਲਾਦ ਨੂੰ ਬੁਲਾਉਂਦਾ, ਇੱਕ ਮਨੁੱਖ ਦੇ ਨਾਲ ਇੱਕ ਪਤਨੀ ਉਹਦੀ ਤੁਰੀ ਜਾਂਦੀ ਹੋਵੇਗੀ ਤੇ ਇੱਕ ਦੇ ਕੋਲ ਜਿਹਦੇ ਹੱਥ 'ਚ ਸੋਨੇ ਦੀਆਂ ਜਿਹੜੀਆਂ ਮੋਹਰਾਂ ਨੇ ਉਹ ਫੜੀਆਂ ਹੋਣਗੀਆਂ, ਤੂੰ ਉਹਨੂੰ ਜਾ ਕੇ ਉਹਦਾ ਸਿਰ ਧੜ ਤੋਂ ਅਲੱਗ ਕਰਕੇ ਤੇ ਲੈ ਆ। ਹੁਣ ਦੂਜਾ ਜਲਾਦ ਗਿਆ ਤੇ ਉਹਨੇ ਉਹਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ ਤੇ ਰਾਜੇ ਦੇ ਸਾਹਮਣੇ ਜਦੋਂ ਸਿਰ ਲੈ ਕੇ ਗਿਆ ਤੇ ਰਾਜੇ ਦੀ ਕੋਈ ਹੈਰਾਨੀ ਦੀ ਹੱਦ ਨਾ ਰਹੀ। ਰਾਜਾ ਕਹਿੰਦਾ, ਮੈਂ ਦੋ ਵਾਰ ਭੇਜੇ ਤੇ ਦੋਨੋਂ ਵਾਰ ਇਹ ਗਲਤ ਮਨੁੱਖਾਂ ਦੇ ਸਿਰ ਧੜ ਤੋਂ ਅਲੱਗ ਕਰਕੇ ਤੇ ਲੈ ਆਏ। ਰਾਜਾ ਕਹਿੰਦਾ, ਜ਼ਰੂਰ ਉਸ ਮਨੁੱਖ ਨੂੰ ਕੁਝ ਵੀ ਨਹੀਂ ਹੋਇਆ ਹੋਵੇਗਾ, ਇਹਦਾ ਭਾਵ ਕਿ ਪਰਮਾਤਮਾ ਉਹਦੀ ਆਪ ਰੱਖਿਆ ਕਰਦੇ ਪਏ ਨੇ। ਰਾਜੇ ਨੇ ਇੱਕ ਰੱਥ ਭੇਜਿਆ ਤੇ ਕਿਹਾ ਕਿ ਉਸ ਮਨੁੱਖ ਨੂੰ ਇੱਜ਼ਤ ਤੇ ਮਾਨ ਸਤਿਕਾਰ ਦੇ ਨਾਲ ਇੱਥੇ ਲੈ ਕੇ ਆਇਆ ਜਾਵੇ। ਹੁਣ ਉਹ ਲੈ ਕੇ ਆਏ ਤੇ ਉਹਨੂੰ ਹੱਥ ਜੋੜ ਕੇ ਰਾਜਾ ਆਪਣੇ ਸਿੰਘਾਸਨ ਤੋਂ ਖੜਾ ਹੋ ਕੇ ਕਹਿੰਦਾ, ਮੈਂ ਜਾਣਨਾ ਚਾਹੁੰਦਾ ਹਾਂ ਤੈਨੂੰ ਕੁਝ ਵੀ ਨਹੀਂ ਹੋਇਆ, ਉਹਨੇ ਦੋਨਾਂ ਦੇ ਪ੍ਰਾਣ ਚਲੇ ਗਏ ਤੇ ਇਹ ਸਭ ਕੁਝ ਜੋ ਹੋਇਆ ਇਹ ਦੱਸ, ਮੈਂ ਇਹਨੂੰ ਇਹਦੇ ਲਈ ਹੁਣ ਕੀ ਕਰਾਂ।